ਜੇ ਹੋਰਨਾਂ ਧਰਮਾਂ ਨੂੰ ਪੜ੍ਹਿਆ ਜਾਏ, ਧਰਮ ਸਾਰੇ ਸਤਿਕਾਰਯੋਗ ਹੁੰਦੇ ਆ, ਕੁਝ ਬੰਦੇ ਕੱਟੜ ਹੁੰਦੇ ਆ, ਕੁਝ ਬੰਦੇ ਗਲਤ ਹੁੰਦੇ, ਉਹਨਾਂ ਕਰਕੇ ਅਸੀਂ ਧਰਮਾਂ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਆ। ਕੁਝ ਧਰਮਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਲਿਖੀਆਂ ਜਾਂਦੀਆਂ ਨੇ ਕੱਟੜ ਪੰਥੀਆਂ ਵੱਲੋਂ, ਜਿਹੜੀਆਂ ਸਮਾਜ ਨੂੰ ਚੰਗੀਆਂ ਨਹੀਂ ਲੱਗਦੀਆਂ। ਮਾਫ ਕਰ ਦਿਓ, ਇਸ ਧੀ ਨੂੰ, ਇਸ ਮਾਂ ਨੂੰ, ਇਸ ਭੈਣ ਨੂੰ ਕਿਸੇ ਨੇ ਨਰਕ ਦਾ ਦੁਆਰਾ ਕਿਹਾ। ਮੇਰੇ ਨਾਲ ਵੀ ਸਟੇਜ ਤੇ ਦੋ ਬੀਬੀਆਂ ਖੜੀਆਂ, ਸਾਹਮਣੇ ਵੀ ਬੈਠੀਆਂ, ਸਤਿਕਾਰਯੋਗ ਮਾਵਾਂ, ਭੈਣਾਂ, ਧੀਆਂ। ਧੀਆਂ ਮੈਂ ਤਾਂ ਕਿਹਾ ਵੀ ਮੇਰੀ ਧੀ ਸਟੇਜ ਤੇ ਖਲੋਤੀ ਹੈ, ਉਹਦੇ ਵਰਗੀਆਂ ਸਾਰੀਆਂ ਸਾਡੀਆਂ ਧੀਆਂ। ਪ੍ਰਾਰਥਨਾ ਕਰਾਂ, ਕਿਸੇ ਨੇ ਕਿਹਾ ਨਰਕ ਦਾ ਦੁਆਰਾ ਹੈ ਔਰਤ। ਕਿਸੇ ਨੇ ਆਪਣੇ ਧਰਮ ਦੇ ਮੁਤਾਬਕ ਇਹ ਗੱਲ ਲਿਖ ਦਿੱਤੀ, ਕਹਿੰਦਾ ਔਰਤ ਪੈਰ ਦਾ ਜੋੜਾ ਹੈ, ਚਿੱਤ ਕਰੋ ਪਾ ਲਓ, ਨਹੀਂ ਤੇ ਲਾਹ ਛੱਡੋ। ਕਿੰਨਾ ਦੁੱਖ ਆਉਂਦਾ ਹੈ ਮਾਂ ਨਾਲ ਏਡੀ ਬੇਇਨਸਾਫੀ, ਆ ਭੈਣ ਨਾਲ ਇੰਨੀ ਨਫ਼ਰਤ, ਧੀ ਦੇ ਨਾਲ ਏਡੀ ਬੇਇਨਸਾਫੀ ਕੀਤੀ ਉਹਨਾਂ ਲੋਕਾਂ ਨੇ। ਕਿਸੇ ਨੇ ਗੱਲ ਕਹੀ, ਕਹਿੰਦਾ ਔਰਤ ਮਸੀਤ ਦੇ ਕੋਲੋਂ ਲੰਘ ਗਈ, ਇਹਦਾ ਪਰਛਾਵਾਂ ਮਸੀਤ ਉੱਤੇ ਪੈ ਗਿਆ, ਮਸੀਤ ਢੋਣੀ ਪਵੇਗੀ। ਕਹਿੰਦਾ ਜੇ ਕਿਤੇ ਭੁਲੇਖੇ ਨਾਲ ਔਰਤ ਮਸੀਤ ਦੇ ਅੰਦਰ ਚਲੀ ਗਈ, ਅਫਸੋਸ ਮਸੀਤ ਢਾਉਣੀ ਪਵੇਗੀ, ਦੁਬਾਰਾ ਉਸਾਰਨੀ ਪਵੇਗੀ। ਕਿੱਡਾ ਵੱਡਾ ਧੱਕਾ ਕੀਤਾ ਔਰਤ ਦੇ ਨਾਲ, ਇੱਕ ਮਾਂ ਦੇ ਨਾਲ। ਜਦੋਂ ਬੇਇਨਸਾਫੀ ਹੋਣ ਲੱਗੀ ਤੇ ਵਾਰੀ ਆਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ, ਤੇ ਮੇਰੇ ਬਾਬੇ ਨਾਨਕ ਨੇ ਉੱਚੀ ਬਾਂਹ ਕਰਕੇ ਤੁਹਾਡੇ ਹੱਕ ਵਿੱਚ ਇੱਕ ਨਾਅਰਾ ਲਾਇਆ, ਉਹ ਸਾਰੇ ਆਪਾਂ ਜਪਾਂਗੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਨੂੰ। ਜਿਨ੍ਹਾਂ ਰਾਜਿਆਂ ਨੂੰ, ਮਹਾਰਾਜਿਆਂ ਨੂੰ ਜਨਮ ਦਿੱਤਾ, ਸੂਰਮਿਆਂ ਨੂੰ, ਭਗਤਾਂ ਨੂੰ, ਦਾਨੀਆਂ ਨੂੰ, ਐਸੇ ਪਰਉਪਕਾਰੀਆਂ ਨੂੰ ਜਨਮ ਦਿੱਤਾ, ਉਹਨਾਂ ਨੂੰ ਮਾੜਾ ਨਾ ਆਖੋ ਦੁਨੀਆ ਦੇ ਲੋਕੋ। ਉਹਨਾਂ ਮਾਵਾਂ ਦੇ ਚਰਨਾਂ ਤੇ ਸਿਰ ਝੁਕਾਉਣਾ ਚਾਹੀਦਾ।